ਗਰਮੀ ਬਹੁਤ ਸੀ ਤੇ ਡੰਗਰ ਜਾ ਵੜੇ, ਜਾ ਕੇ ਪਾਣੀ ਵਿੱਚ ਜਾ ਵੜੇ ਆ ਤੇ ਘੱਟੋ ਘੱਟ ਵੀ ਸਾਡੀਆਂ 20-25 ਦੇ ਲਾਗੇ ਲਾਗੇ ਮੱਝਾਂ ਜਿਹੜੀਆਂ ਉਹ ਲਾਪਤਾ ਹੈਗੀਆਂ ਵਾ ਤੇ
ਤੇ 27 ਡੰਗਰ ਮਰ ਗਏ ਨੇ।
ਮੱਝਾਂ ਅਸੀਂ ਬਸ ਸਾਈਡ ਤੇ ਚਾਰਦੇ ਪਏ ਸੀ, ਨਹਾਉਣ ਵਾਸਤੇ ਵਿੱਚ ਵੜੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰੀ ਬੂਟੀ ਸੀ ਤੇ ਵਿੱਚ ਜਾ ਵੜੀਆਂ ਤੇ ਵਿੱਚ ਬੂਟੀ ਆ ਗਈ।
ਪਹਿਲਾਂ ਵੀ ਚਾਰ
ਖਾਣ ਨੂੰ ਸਾਡੇ ਕੋਲ ਇਹੋ ਦੋ ਦੋ ਮਹੀਆਂ ਮਿਲਦੀਆਂ ਸੀ, ਉਹ ਮਰ ਗਈਆਂ। ਰੋਟੀ ਆਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ।
ਕਰਦੇ ਹੋ ਕੀ?
ਮੰਗ ਇਹ ਕਰਦੇ ਆ ਬਈ ਗੌਰਮੈਂਟ ਨੇ ਜਿਹੜੀ ਰਿਹਾਇਸ਼ ਹੋਣੀ ਚਾਹੀਦੀ ਹੈ ਗਰੀਬਾਂ ਨੂੰ, ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈਗਾ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਹਾਂਜੀ ਬੱਚੇ, ਕੀ ਨਾਮ ਆ?
ਮੇਰਾ ਨਾਮ ਫਾਤਮਾ ਹੈ ਜੀ।
ਕੀ ਹੋਇਆ, ਕੀ ਵਾਕਿਆ ਅੱਜ?
ਜੀ, ਅਸੀਂ ਡੰਗਰਾਂ ਨੂੰ ਲੈ ਕੇ ਆਉਂਦੇ ਪਏ ਸੀ ਤੇ ਗਰਮੀ ਬਹੁਤ ਸੀ ਤੇ ਡੰਗਰ ਜਾ ਵੜੇ, ਜਾ ਕੇ ਪਾਣੀ ਵਿੱਚ ਜਾ ਵੜੇ ਆ ਤੇ ਘੱਟੋ ਘੱਟ ਵੀ ਸਾਡੀਆਂ 20-25 ਦੇ ਲਾਗੇ ਲਾਗੇ ਮੱਝਾਂ ਜਿਹੜੀਆਂ ਉਹ ਲਾਪਤਾ ਹੈਗੀਆਂ ਵਾ ਤੇ 20-25 ਮੱਝਾਂ ਲਾਪਤਾ ਤੇ ਬਾਕੀ ਅਸੀਂ ਲੱਭ ਲਈਆਂ।
ਠੀਕ ਹੈ। ਕੀ ਮਤਲਬ ਆਪਣੇ ਵੜ ਗਈਆਂ ਨੇ ਕਿ ਨਹਾਉਣ ਦੇ ਵਿੱਚ ਵੜੀਆਂ, ਕੀ ਹੋਇਆ?
ਨਹੀਂ, ਮੱਝਾਂ ਅਸੀਂ ਬਸ ਸਾਈਡ ਤੇ ਚਾਰਦੇ ਪਏ ਸੀ, ਨਹਾਉਣ ਵਾਸਤੇ ਵਿੱਚ ਵੜੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰੀ ਬੂਟੀ ਸੀ ਤੇ ਵਿੱਚ ਜਾ ਵੜੀਆਂ ਤੇ ਵਿੱਚ ਬੂਟੀ ਆ ਗਈ।
ਪਹਿਲਾਂ ਵੀ ਚਾਰਦੇ ਨੇ ਇੱਥੇ ਮੱਝਾਂ?
ਹਾਂਜੀ, ਪਹਿਲਾਂ ਵੀ ਬਹੁਤ ਵਾਰ ਚਾਰਦੇ ਰਹੇ।
ਨਾਲ ਤੁਹਾਡੇ ਕੌਣ ਆਇਆ ਸੀ ਮੱਝਾਂ ਚਾਰਨ ਵਾਸਤੇ?
ਨਾਲ ਅਸੀਂ ਦੋ ਭੈਣਾਂ ਆਈਆਂ ਸੀ ਤੇ ਇੱਕ ਸਾਡਾ ਭਰਾ ਤੇ ਇੱਕ ਭਣੋਈਆ ਆਇਆ ਸੀ।
ਯੂਸਫ ਜਨਾਬ।
ਪਿੰਡ ਕਿਹੜਾ ਜੀ?
ਰਹੀਮਾਬਾਦ ਆ।
ਕੀ ਵਾਕਿਆ ਹੋਇਆ ਅੱਜ?
ਵਾਕਿਆ ਇਹ ਡੰਗਰ ਚੁਗਣ ਆਏ ਨਾ ਤੇ ਕਿਰਨ ਵਿੱਚ ਬੂਟੀ ਥੱਲੇ ਆ ਗਏ ਨਾ ਤੇ 27 ਡੰਗਰ ਮਰ ਗਏ ਨਾ ਤੇ ਬਾਕੀ ਦੇ ਕੋਈ 10 ਲੱਭੇ, ਬਾਕੀ ਲੱਭਣ ਡੇ ਆ। ਤੇ ਕਿਰਨ ਸਾਫ਼ ਨਹੀਂ ਹੈ ਪੂਰੀ, ਲੱਗਾ ਕਿਰਨ ਭਰੀ ਗਈ ਦੀ ਹੈ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਕੋਈ 10-11 ਵਜੇ ਦਾ ਵਾਕਿਆ ਹੈ।
ਠੀਕ ਹੈ, ਤੇ ਕਿਹਦੇ ਕਿਹਦੇ ਡੰਗਰ ਕਿੰਨੇ ਕਿੰਨੇ ਮਰੇ ਨੇ?
ਅੱਠ ਡੰਗਰ ਯੂਸਫ ਦੇ, 10 ਡੰਗਰ ਬਸ਼ੀਰ ਦੇ।
ਯੂਸਫ ਕੌਣ ਜੇ?
ਯੂਸਫ ਆਏ।
ਹਾਂਜੀ, ਹੋਰ?
10 ਡੰਗਰ ਬਸ਼ੀਰ ਦੇ ਤੇ ਪੰਜ ਡੰਗਰ ਰਵੀ ਦੇ ਆ।
ਉਹਦਾ ਮੁੰਡਾ ਇਹਦਾ ਯੂਸਫ ਦਾ।
ਯੂਸਫ ਦਾ ਮੁੰਡਾ ਰਵੀ।
ਇੱਕ ਜਵਾਈ ਹੈ।
ਇੱਕ ਜਵਾਈ ਦਾ ਬਾਗਾ, ਚਾਰ ਉਹਦੀਆਂ ਹੈ। ਹਾਂ ਜੀ, ਇੰਨੇ ਡੰਗਰ।
ਟੋਟਲ 27 ਡੰਗਰ ਮਰ ਗਏ ਨੇ।
27 ਡੰਗਰ ਮਰ ਗਏ ਜਨਾਬ।
ਪਤਾ ਕੋਈ ਵੀ ਨਹੀਂ ਜੀ, ਅਸੀਂ ਕੋਲ ਵੀ ਨਹੀਂ ਗਏ, ਕੀ ਪਤਾ।
ਨਹੀਂ, ਚਲੋ 27 ਮਰ ਗਏ ਨੇ ਯਾਰ।
27 ਤੇ ਮੌਕੇ ਤੇ ਹੋ ਗਿਆ ਜੀ, ਕੀ ਪਤਾ ਹੋਰ ਵੀ ਹੋ ਸਕਦੀ ਹੈ ਨਾ।
ਬਾਕੀ ਡੰਗਰ ਲੱਭ ਗਏ ਨੇ?
ਹਾਂ, ਬਾਕੀ ਲੱਭ ਗਏ ਨੇ, ਬਾਕੀ ਲੱਭ ਗਏ ਨੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਕੀ
ਮੰਗ ਇਹ ਕਰਦੇ ਆ ਬਈ ਗੌਰਮੈਂਟ ਨੇ ਜਿਹੜੀ ਰਿਹਾਇਸ਼ ਹੋਣੀ ਚਾਹੀਦੀ ਹੈ ਗਰੀਬਾਂ ਨੂੰ, ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈਗਾ। ਖਾਣ ਨੂੰ ਸਾਡੇ ਕੋਲ ਇਹੋ ਦੋ ਦੋ ਮਹੀਆਂ ਮਿਲਦੀਆਂ ਸੀ, ਉਹ ਮਰ ਗਈਆਂ। ਰੋਟੀ ਆਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਕੋਈ ਸਾਡੀ ਮਦਦ ਕਰੇ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।